ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਬਹੁਤ ਹੀ ਸੋਹਣਾ ਜਿਹਾ ਸੂਟ patchwork ਦਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਰੈਡੀ ਹੋ ਚੁੱਕਿਆ ਪੂਰਾ ਸੂਟ। ਜਿੱਦਾਂ ਤੁਸੀਂ ਦੇਖ ਰਹੇ ਹੋ ਜੀ, ਇਹ ਆਪਣੇ ਘੇਰੇ ਦੇ ਉੱਤੇ ਪੈਚ ਲਗਾਏ ਹੋਏ ਆ, ਔਰਗੈਂਜ਼ਾ ਦੇ ਪੈਚ ਲਗਾਏ ਨੇ ਆਪਾਂ। ਬਹੁਤ ਹੀ ਹੈਵੀ ਮਤਲਬ ਲੁੱਕ ਦੇ ਵਿੱਚੋਂ ਲੱਗ ਰਿਹਾ। ਘੇਰੇ ਦੇ ਉੱਤੇ ਦੋ ਫਲਾਵਰ ਪਾਏ ਆ ਆਪਾਂ ਦੋਨਾਂ ਕਾਰਨਰ ਦੇ ਉੱਤੇ। ਉਸ ਤੋਂ ਬਾਅਦ ਆਪਾਂ ਇਹਦੀ ਨੈਕ ਦੇ ਉੱਤੇ ਵੀ ਕੰਮ ਕੀਤਾ, ਨੈਕ ਦੇ ਉੱਤੇ ਵੀ patchwork ਲਗਾਇਆ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਇਹਦੀ ਨੈਕ ਦਾ ਪੈਚ ਹੈ ਜੀ। ਬਹੁਤ ਹੀ ਸੋਹਣਾ ਜਿਹਾ ਔਰ ਬਹੁਤ ਹੀ ਯੂਨੀਕ ਜਿਹਾ ਡਿਜ਼ਾਈਨ ਆ। ਇਸ ਡਿਜ਼ਾਈਨ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ ਤੇ ਇਹਦੇ ਆਪਾਂ ਦੋ ਤਿੰਨ ਸੂਟ ਪਹਿਲਾਂ ਵੀ ਰੈਡੀ ਕਰ ਚੁੱਕੇ ਆ, ਜਿਹੜੇ ਆਪਾਂ ਤੁਹਾਨੂੰ ਵੀਡੀਓ 'ਚ ਮੈਂਸ਼ਨ ਕਰਦੇ ਰਹਿੰਦੇ ਆ। ਇਹਦੀ ਬਾਜ਼ੂ ਤੇ ਵਰਕ ਹੋਇਆ ਹੋਇਆ, ਜਿੱਦਾਂ ਆਪਾਂ ਦੋ ਲਾਈਨਾਂ ਦੇ ਵਿੱਚ ਕੱਟ ਵਰਕ ਕਰਕੇ ਬਾਜ਼ੂ ਦੀ ਲੁੱਕ ਦਿੱਤੀ ਹੋਈ ਆ। ਇਹ ਬਾਜ਼ੂ ਦੇ ਉੱਤੇ ਆਪਾਂ patchwork ਨਹੀਂ ਕੀਤਾ ਕਿਉਂਕਿ ਉਹਦੇ ਨਾਲ ਸੂਟ ਦੀ ਲੁੱਕ ਥੋੜੀ ਬਹੁਤ ਹੀ ਜ਼ਿਆਦਾ ਹੈਵੀ ਹੋ ਜਾਣੀ ਸੀ। ਇਸ ਕਰਕੇ ਆਪਾਂ ਸਿਰਫ ਕੱਟ ਵਰਕ ਦਿੱਤਾ ਹੋਇਆ। ਇਹ ਆਪਣੀ ਨੀਚੇ ਵਾਲੀ ਬਾਂਹ, ਇਸ ਤੋਂ ਬਾਅਦ ਉੱਪਰ ਵਾਲੀ ਬਾਜ਼ੂ ਦਾ ਫੈਬਰਿਕ ਆਪਾਂ ਜਿਹੜਾ ਕੱਟ ਵਰਕ ਕੀਤਾ ਹੋਇਆ ਜੀ। ਇਹ ਜਿਹੜਾ ਫੈਬਰਿਕ ਹੈ, ਇਹ ਆਪਣਾ ਮੋਡਾਲ ਸਾਟਨ ਦਾ ਫੈਬਰਿਕ ਹੈ, ਆਲ ਓਵਰ ਸੂਟ ਹੈ ਜੀ। ਔਰ ਇਹ ਗ੍ਰੇ ਜਿਹੀ ਟੋਨ ਦੇ ਵਿੱਚ ਫੈਬਰਿਕ ਹੈ, ਗ੍ਰੇ ਕਲਰ ਦੇ ਵਿੱਚ, ਔਰ ਬਲੈਕ ਕਲਰ ਦੇ ਪੈਚ ਆਪਾਂ ਲਗਾ ਕੇ ਇਹਦੇ ਉੱਤੇ ਵਰਕ ਕੀਤਾ ਹੋਇਆ। ਉਸ ਤੋਂ ਬਾਅਦ ਆਪਾਂ ਇਹਦਾ ਦੁਪੱਟਾ ਰੈਡੀ ਕੀਤਾ ਜੀ। ਦੁਪੱਟਾ ਹੈਗਾ ਇਹਦਾ ਮਸਲੀਨ ਦਾ, ਮਸਲੀਨ ਕਾਟਨ ਦਾ ਦੁਪੱਟਾ। ਦੁਪੱਟੇ ਦੇ ਕਾਰਨਰ ਦੇ ਉੱਤੇ ਆਪਾਂ ਫਲਾਵਰ ਪਾਇਆ ਇੱਕ ਇੱਕ, ਜੋ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਦੁਪੱਟੇ ਦੇ ਸੈਂਟਰ 'ਚ ਵੀ ਇੱਕ ਇੱਕ ਫਲਾਵਰ ਪਾਇਆ ਔਰ ਦੂਸਰੇ ਕਾਰਨਰ ਤੇ ਵੀ ਆਪਾਂ ਇੱਦਾਂ ਫਲਾਵਰ ਪਾਇਆ ਹੋਇਆ ਜੀ ਇੱਕ ਇੱਕ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਦੁਪੱਟਾ ਵੀ ਰੈਡੀ ਕੀਤਾ ਹੋਇਆ ਔਰ ਸੂਟ ਦੀ ਲੁੱਕ ਬਹੁਤ ਹੀ ਹੈਵੀ ਲੱਗ ਰਹੀ ਹੈ ਜੀ। ਦੁਪੱਟੇ ਦੇ ਵਰਕ ਨੂੰ ਦੇਖ ਸਕਦੇ ਹੋ ਤੁਸੀਂ। ਬਲੈਕ ਕਲਰ ਦੀ ਹੋਈ ਲੇਸ ਲਗਾ ਕੇ ਆਪਾਂ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਇੱਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ ਆਪਣੀ ਪਸੰਦ ਦੇ ਅਕੋਰਡਿੰਗ। ਕਲਰ ਕਸਟਮਾਈਜ਼ ਹੋ ਜਾਏਗਾ ਜੀ। ਫੈਬਰਿਕ ਜਿਹੜੀ embroidery ਆ, ਉਹਨੂੰ ਤੁਸੀਂ ਵੱਧ ਘੱਟ ਕਰਵਾਉਣੀ ਚਾਹੁੰਦੇ ਹੋ, ਉਹ ਵੀ ਹੋ ਜਾਏਗੀ। ਕਿਸੇ ਹੋਰ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰ ਕਰਵਾ ਸਕਦੇ ਹੋ। ਇਹ ਜਿਹੜਾ ਫੈਬਰਿਕ ਹੈ, ਇਹ ਆਉਣ ਵਾਲੇ ਸੀਜ਼ਨ ਦੇ ਵਿੱਚ ਬਹੁਤ ਹੀ ਆਸਾਨੀ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬਹੁਤ ਹੀ ਫਾਈਨ ਜਿਹਾ ਫੈਬਰਿਕ ਹੈ ਜੀ। ਸੂਟ ਦੀ ਫੁੱਲ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਲੱਗ ਰਿਹਾ। ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਾਉਣ ਲਈ ਤੁਸੀਂ ਸਾਡੇ ਉੱਪਰ ਦਿੱਤੇ ਨੰਬਰ ਤੇ WhatsApp message ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪਾਂ ਤੁਹਾਨੂੰ ਵਿਦ ਇਨ ਵੀਕ ਸੂਟ ਰੈਡੀ ਕਰਕੇ ਦੇ ਦਾਂਗੇ। ਪੇਮੈਂਟ ਆਪਾਂ ਆਨਲਾਈਨ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.